ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat T V YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਚੰਦ ਪੁਰਾਣਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਪਸ਼ੂ ਵਿਖਾਉਣੇ ਆ ਜਾਇਜ਼ ਜੀ ਕੀਮਤ ਤੇ। ਦੋ ਤਾਜ਼ੀਆਂ ਸੂਈਆਂ ਵਹਿੜਾਂ ਜਿਹੜੀਆਂ ਤੁਸੀਂ ਸਕਰੀਨ ਤੇ ਵੇਖ ਰਹੇ ਆ, ਇੱਕ ਇੱਧਰ ਗੱਭਣ ਵੱਛੀ ਖੜੀ ਆ ਫੁੱਲ ਵਜਨ ਵਾਲੀ, ਇਹ ਸੂਣ ਨੂੰ ਤਿਆਰ ਆ, ਕੋਈ ਦੋ ਚਾਰ ਦਿਨ ਮਸਾਂ ਹੀ ਲਊ। ਬਾਕੀ ਬਾਈ ਤੋਂ ਪੁੱਛ ਲੈਨੇ ਕਿੰਨੇ ਦਿਨ ਲਊ, ਇਨਫੋਰਮੇਸ਼ਨ ਲੈ ਦੇਣਾ, ਉਹ ਕਰਦੇ ਗੱਲਬਾਤ, ਦਿੰਦੇ ਪ੍ਰੋਪਰ ਸਾਰੀ ਇਨਫੋਰਮੇਸ਼ਨ ਲੈ ਕੇ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ, ਨਾਮ ਤੇ ਐਡਰੈਸ,
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਨਾਂ ਰਛਪਾਲ ਸਿੰਘ, ਪਿੰਡ ਚੰਦਪੁਰਾਣਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਫੋਨ ਨੰਬਰ ਦੱਸ ਦੇ।
ਅੱਸੀ ਪੰਜ ਅੜਤਾਲੀ ਅੱਸੀ ਸੱਤ ਇਕਿਆਸੀ, ਅੱਸੀ ਪੰਜ ਅੜਤਾਲੀ ਅੱਸੀ ਸੱਤ ਇਕਿਆਸੀ।
ਡੱਬੀ ਤੋਂ ਸ਼ੁਰੂ ਕਰ, ਕਹਿੰਦਾ ਮੈਂ ਸੂਆ ਬਾਈ।
ਇਹ ਵੀਰੇ ਦੂਜਾ ਸੂਆ ਸੂਈ ਆ, ਅੱਜ ਤੀਜਾ ਦਿਨ ਸੂਈ ਨੂੰ ਆ।
ਹੂੰ, ਠੀਕ ਹੈ।
ਹੁਣ ਇਹਦੇ ਥੱਲੇ ਤਕਰੀਬਨ ਲਗਭਗ ਪੰਦਰਾਂ ਲੀਟਰ ਦੇ ਬੋਲੀ ਤਿਆਰ ਆ।
ਕਿੰਨਾ ਕੁ ਪਿਆ ਜੂ
ਦੁੱਧ ਪਿਆ ਜੂ ਵੀਹ ਕਿਲੋ ਦੇ ਬਾਹਰ।
ਮਗਰ?
ਮਾਲਕਾਂ ਦੇ ਪੱਚੀ ਛੱਬੀ ਲੀਟਰ, ਆਪਾਂ ਵੀਹ ਕਿਲੋ ਹੀ ਕਹਿ ਕੇ ਦੇਵਾਂਗੇ, ਪਰ ਵੀਹ ਕਿਲੋ ਦੇ ਬਾਹਰ ਪਿਆਊਗੀ। ਮਗਰ ਵੱਛੀ ਆ ਬਹੁਤ ਚੰਗੀ
ਕੱਢੀਏ ਬਾਹਰ। ਦੋਸਤੋ, ਮਗਰ ਬੱਚਾ ਫੀਮੇਲ ਕਾਫ ਬਛੜੀ।
ਆ ਵੱਛੀ।
ਹੂੰ, ਬਹੁਤ ਚੰਗਾ ਬੱਚਾ, ਆਪਦੀ ਮਾਂ ਵਰਗਾ ਹੀ ਆ। ਬਾਕੀ ਤੁਹਾਨੂੰ ਤੋੜ ਕੇ ਵਿਖਾਉਣੇ ਆ। ਦੋਸਤੋ, ਤਾਜੀ ਸੂਈ ਸਵਾਈ ਹੈ, ਪਰਸੋਂ ਦੀ ਸੂਈ ਹੈ, ਪੰਦਰਾਂ ਕਿਲੋ ਬਾਈ ਕਹਿੰਦਾ ਬੌਲੀ ਤਿਆਰ ਹੈ, ਫੁੱਲ ਵੱਡੀ ਵਹਿੜ ਹੈ, ਮਾਲਕਾਂ ਤੋਂ ਲਈ ਆ ਜਿਨ੍ਹਾਂ ਤੋਂ, ਉਹ ਕਹਿੰਦੇ ਪੱਚੀ ਛੱਬੀ ਲੀਟਰ ਦੁੱਧ ਖੁੱਲਾ ਪਿਆਊਗੀ, ਇਹਨਾਂ ਚੋਇਆ, ਪਰ ਬਾਈ ਕਹਿੰਦਾ ਤੁਸੀਂ ਵੀਹ ਬਾਈ ਕਿਲੋ ਮੰਨ ਕੇ ਆ ਜਿਓ। ਰੇਲ ਗੱਡੀ ਦੇ ਡੱਬੇ ਜਿੱਡੀ ਆ। ਬਾਕੀ ਜਿਹੜੀ ਪਰਸੋਂ ਦੀ ਸੂਈ ਪੰਦਰਾਂ ਕਿਲੋ ਬੌਲੀ ਚਵਾਈ ਜਾਂਦੀ, ਅੱਜ ਤੀਜਾ ਦਿਨ ਹੀ ਹੋਇਆ ਤੇ ਵੀਹ ਬਾਈ ਕਿਲੋ ਦੁੱਧ ਕੋਈ ਬਾਹਲਾ ਨਹੀਂ, ਖੁੱਲਾ ਪਿਆ ਦੇਣਾ। ਬਾਕੀ ਹੁਣ ਅੱਗੇ ਰੁੱਤ ਵਧੀਆ ਆ ਗਈ ਆ, ਜਿੰਨੀ ਤੁਸੀਂ ਸੇਵਾ ਸੰਭਾਲ ਗੌਰ ਕੇਅਰ ਕਰ ਲਓਗੇ ਉਦੋਂ ਦੁੱਗਣਾ ਦੁੱਧ ਪਿਆ ਦੇਣਾ। ਬਾਕੀ ਇਹ ਵਹਿੜਾਂ ਜੇ ਇੰਨਾ ਦੁੱਧ ਨਹੀਂ ਦਿੰਦੀਆਂ, ਦੇਣਾ ਵੀ ਕਿਹੜੀ ਨੇ ਆ, ਇਹਦਾ ਦੁੱਧ ਵਾਲੀਆਂ ਮਸ਼ੀਨਾਂ ਹੀ ਆ। ਮੁੱਲ ਬਾਈ ਜਾਇਜ਼ ਆ
ਲੈ ਵੀ ਮੁੱਲ ਕੀਤਾ ਸੀ ਅੱਸੀ ਵੀ ਕਰ ਲਿਆ, ਪਝੱਤਰ ਵੀ ਕਰ ਲਿਆ, ਅੱਜ ਆਪਾਂ ਇਕਹੱਤਰ ਹਜ਼ਾਰ ਦੀ ਵੈੜ ਦੇ ਛੋੜ ਕਰਾਂਗੇ, ਹਜ਼ਾਰ ਰੁਪਇਆ ਉਹਦੇ ਚੋਂ ਵੀ ਸੱਤਰ ਦੀ, ਸੱਤਰ ਲਵਾਂਗੇ ਆਪਾਂ।
ਸੱਤਰ ਦੀ ਮੁੱਲ ਬਾਈ ਦੇ ਦੇਣੀ ਆ।
ਇਹ ਸੌਦਾ ਨਹੀਂ ਆ, ਇੰਨੇ ਦੀ ਦੇ ਦੇਣੀ ਆ। ਹਾਂ,
ਮੁੱਲ ਬਾਈ ਕਹਿੰਦਾ ਅੱਸੀ ਪਚਾਸੀ ਪਝੱਤਰ ਜਿੰਨਾ ਮਰਜੀ, ਇਕਹੱਤਰ ਹਜ਼ਾਰ ਮੁੱਲ ਆ, ਸੱਤਰ ਦੀ ਦੇ ਦੇਣੀ ਆ। ਇੱਕ ਨਾ ਇੱਕ ਫ੍ਰੀ ਵਾਲੀ ਗੱਲ ਆ। ਮਗਰ ਵੀ ਵੱਛੀ ਆ, ਥਣ ਵੀ ਪੂਰਾ ਮੋਟਾ, ਹੱਥੀ ਚਵਾਈ ਵਾਲਾ, ਭਾਵੇਂ ਹੱਥੀ ਚਵਾਈ ਕਰ ਲਿਓ ਭਾਵੇਂ ਮਸ਼ੀਨ ਤੇ ਚਵਾਈ ਕਰ ਲਿਓ। ਫੁੱਲ ਵੱਡੀ ਵਹਿੜ, ਤਾਜੀ ਸੂਈ ਸਵਾਈ, ਦੁੱਧ ਬਾਈ ਕਹਿੰਦਾ ਪੱਚੀ ਛੱਬੀ ਲੀਟਰ ਹੀ ਚਵਾਊ, ਤੁਸੀਂ ਵੀਹ ਬਾਈ ਕਿਲੋ ਮੰਨ ਕੇ ਆ ਜਾਓ, ਇੰਨਾ ਦੁੱਧ ਆਰਾਮ ਨਾਲ ਹੀ ਦੇ ਦੇਣਾ ਨੇ ਕਰਮਾਂ ਵਾਲੀ ਨੇ। ਦੋ ਨੰਬਰ ਤੇ ਆ ਜਾ ਬਾਈ।
ਦੋ ਨੰਬਰ ਵੀਰੇ ਰਾਤ ਦੀ ਸੂਈ ਆ ਇਹ, ਮਗਰ ਇਹਦੇ ਵੀ ਵੱਛੀ ਆ।
ਹੂੰ,
ਤੜਕੇ ਦੋ ਢਾਈ ਕਿਲੋ ਕੱਢਿਆ ਸੀ ਵੱਛੀ ਨੂੰ ਪਿਆ ਕੇ, ਤੇ ਬਾਕੀ ਜੇਰ ਜੂਰ ਡਾਨਾ ਸਾਰਾ ਕੁਛ।
ਠੀਕ ਹੈ।
ਉਹਦੀ ਵੀਡੀਓ ਪਈ ਆ, ਜੇ ਕਿਸੇ ਨੇ ਵੇਖਣੀ ਹੋਵੇ ਤਾਂ ਦੋਨਾਂ ਗਾਈਆਂ ਦੀ ਆਪਾਂ ਦਿਖਾ ਦਿਆਂਗੇ।
ਕਿੰਨਾ ਕੁ ਪਿਆ ਜੀ ਤੇਰੇ ਹਿਸਾਬ ਨਾਲ ਬਾਈ?
ਇਹ ਦੁੱਧ ਮਾਲਕਾਂ ਨੇ ਸਤਾਰਾਂ ਅਠਾਰਾਂ ਕਿਲੋ ਦੱਸਿਆ, ਆਪਾਂ ਉਹਨਾਂ ਕਹਿ ਕੇ ਦੇਵਾਂਗੇ।
ਸਹੀ ਆ, ਕੱਢ ਲਈਏ ਬਾਹਰ ਨੂੰ।
ਹਾਂਜੀ,
ਦੋਸਤੋ, ਜਮਾਂ ਜਾਇਜ਼ ਮੁੱਲ, ਇੱਕ ਨੰਬਰ। ਹੋਰ ਕਿਸੇ ਦੇ ਘਰੇ ਚੰਗੇ ਬੰਦੇ ਦੇ ਖੜੀ ਹੁੰਦੀ ਅੱਸੀ ਪਚਾਸੀ ਮੁੱਲ ਕਰਨਾ ਸੀ, ਪਰ ਬਾਈ ਕਹਿੰਦਾ ਸੱਤਰ ਹਜ਼ਾਰ ਦੀ ਦੇ ਦੇਣੀ ਆਪਾਂ, ਬੇਫਿਕਰ ਹੋ ਕੇ ਆ ਜਿਓ। ਦੋ ਨੰਬਰ ਤੁਹਾਨੂੰ ਤੋੜ ਕੇ ਵਿਖਾਉਣੇ ਆ।
ਸਤਾਰਾਂ ਅਠਾਰਾਂ ਲੀਟਰ ਦੁੱਧ ਬਾਈ ਦੱਸਦਾ ਕਿ ਇਹਨੇ ਪਿਛਲੇ ਸੂਏ ਦਿੱਤਾ ਜਿਨ੍ਹਾਂ ਤੋਂ ਲਈ ਹੈ, ਇੰਨਾ ਦੁੱਧ ਕਹਿ ਕੇ ਬਾਈ ਕਹਿੰਦਾ ਦੇਣੀ ਆ। ਮਗਰ ਬਹੁਤ ਚੰਗੀ ਵੱਛੀ, ਇੱਕ ਨਾ ਇੱਕ ਫ੍ਰੀ ਵਾਲੀ ਗੱਲ ਹੀ ਹੈ। ਦੋ ਵਹਿੜਾਂ ਵਿਖਾਤੀਆਂ, ਦੋਵਾਂ ਦੇ ਮਗਰ ਹੀ ਵੱਛੀਆਂ। ਜਰਸੀ ਨਸਲ ਦੀ ਵਹਿੜ, ਦੁੱਧ ਇਹਨਾਂ ਦਾ ਮੱਝਾਂ ਵਰਗਾ ਹੁੰਦਾ, ਫੈਟ ਚੰਗੀ ਆਉਂਦੀ ਆ, ਤਾਂ ਕਰਕੇ ਡਿਮਾਂਡ 'ਚ ਵੀ ਬਹੁਤ ਰਹਿੰਦੀਆਂ, ਹਰੇਕ ਭੈਣ ਭਰਾ ਦੀ ਡਿਮਾਂਡ ਹੁੰਦੀ ਆ ਕਿ ਬਾਈ ਜਰਸੀ ਲੈਣੀ ਆ ਦੁੱਧ ਪੀਣ ਨੂੰ।
ਉਹ ਉਹ ਸੀਲ ਸਾਊ ਆ, ਜਿੱਥੇ ਮਰਜ਼ੀ ਬਣਾ ਵਿਹੜੇ ਵਿਹੜੇ 'ਚ ਬਿਠਾ ਕੇ ਭਾਵੇਂ ਚੋਲਾ
ਠੀਕ ਆ, ਸੀਲ ਸਾਊ ਬਾਈ ਕਹਿੰਦਾ ਫੁੱਲ ਆ, ਭਾਵੇਂ ਵਿਹੜੇ ਦੇ ਵਿਚਾਲੇ ਖੜਾ ਕੇ ਅਗਲਾ ਚਵਾਈ ਕਰ ਲੇ। ਇਹ ਤਾਂ ਤਾਜੀ ਸੂਈ ਕਰਕੇ ਥੋੜਾ ਜਿਹਾ ਬੱਚੇ ਇਹਦਾ ਕਰਦੀ ਸੀ।
ਬੱਚੇ ਦਾ ਕਰਦੀ ਆ, ਐ ਐ ਬੈਠਾ ਰਵੇ ਸੀਲ ਸਾਊ ਤਾਂ ਇੰਨੀ ਆ ਤੇ ਚਵਾਈ ਮੈਂ ਨਾ ਰੱਸਾ ਵੀ ਨਹੀਂ ਪਾਇਆ, ਚਵਾਈ ਵੇਖ ਲਓ।
ਬਾਕੀ ਆਹ ਵੇਖ ਲਓ, ਭਾਵੇਂ ਕੈਂਚੀ ਲਾ ਕੇ ਚਵਾਈ ਕਰ ਲੇ। ਮੋਟੀ ਧਾਰ ਗੂਠੇ ਜਿੰਨੀ, ਕੋਈ ਭੂਰ ਨਹੀਂ, ਛਿੱਟਾ ਨਹੀਂ। ਬਾਕੀ ਖੜਕੇ ਤੇ ਤੁਹਾਨੂੰ ਅੰਦਾਜ਼ਾ ਲੱਗਦਾ ਹੋਊ।
ਐ ਤਾਂ ਰੱਸਾ ਵੀ ਖੁੱਲਾ ਫਿਰਦਾ, ਰੱਸਾ ਵੀ ਨਹੀਂ ਪਾਇਆ ਆਪਾਂ ਤਾਂ।
ਹੂੰ, ਸਹੀ ਹੈ। ਕਾਲੇ ਕਾਲੇ ਅਵਤਾਰ ਦੇ ਕਹਿਣ ਕੋ ਥੱਲੇ 'ਚ ਮੋਰੀਆਂ ਕੱਢ ਦੇਣੀਆਂ ਇਹਨੇ, ਇੰਨੀ ਚੰਗੀ ਚਵਾਈ ਆ।
ਸਹੀ ਗੱਲ ਆ ਜੀ।
ਮੁੱਲ ਜਾਇਜ਼ ਜਿਹਾ ਛੱਡ ਦੇ ਬਾਈ ਇਹਦਾ ਵੀ।
ਜਮਾਂ ਲੈਣ ਦੇਣੀ ਮੁੱਲ ਭਾਵੇਂ ਪਚਵੰਜਾ ਬਵੰਜਾ ਕਿ ਜਿੰਨਾ ਮਰਜ਼ੀ ਕਰੋ, ਆਪਾਂ ਉਣੰਜਾ ਹਜ਼ਾਰ ਰੁਪਏ ਦੇ ਦੇਣੀ ਆ।
ਹੂੰ, ਉਣੰਜਾ ਦੀ ਮੁੱਲ ਪਚਵੰਜਾ ਬਵੰਜਾ ਜਿੰਨਾ ਮਰਜੀ, ਉਣੰਜਾ ਹਜ਼ਾਰ ਦੀ ਬਾਈ ਕਹਿੰਦਾ ਆਪਾਂ ਦੇ ਦੇਣੀ ਆ।
ਹਾਂਜੀ।
ਹਜ਼ਾਰ ਘੱਟ ਪੰਜਾਹ ਹਜ਼ਾਰ ਵਿੱਚੋਂ ਛੋੜ ਬਾਈ ਕਰ ਦੂ। ਥਣ ਪੂਰਾ ਮੋਟਾ ਜਾਨ ਵਾਲਾ, ਮਗਰ ਵੀ ਵੱਛੀ ਆ, ਆਉਂਦੇ ਸੂਏ ਨੂੰ ਮਾਂ ਦੇ ਮਗਰ ਵੈੜ ਤਿਆਰ ਹੋ ਜੂ, ਫੁੱਲ ਜਾਤ ਵਾਲੀ ਵੱਛੀ ਆ। ਮੁੱਲ ਦੋਵਾਂ ਦੇ ਜਮਾਂ ਜਾਇਜ਼, ਇਦੂ ਘੱਟ ਮੁੱਲ ਤਾਂ ਫਿਰ ਮੈਨੂੰ ਤਾਂ ਲੱਗਦਾ ਨਹੀਂ ਕੋਈ ਭੈਣ ਭਰਾ ਤੁਹਾਨੂੰ ਸੂਈਆਂ ਸਵਾਈਆਂ ਮਗਰ ਵੱਛੀਆਂ ਵਾਲਾ ਵਹਿੜਾਂ ਦੇ ਦੂ, ਕਿਸੇ ਨੇ ਨਹੀਂ ਦੇਣੀਆਂ। ਇੱਕ ਨੰਬਰ ਸੱਤਰ ਦੀ, ਦੁੱਧ ਪੱਚੀ ਛੱਬੀ ਲੀਟਰ ਦਿੱਤਾ ਬਾਈ ਕਹਿੰਦਾ ਪਿਛਲੇ ਸੂਏ, ਪਰ ਆਪਾਂ ਤਾਂ ਵੀਹ ਬਾਈ ਕਹਿੰਦੇ ਆ। ਦੋ ਨੰਬਰ ਸਤਾਰਾਂ ਅਠਾਰਾਂ ਪਿਆ ਜੂ, ਇਹਦੇ ਮਗਰ ਹੀ ਵੱਛੀ। ਤਿੰਨ ਨੰਬਰ ਬਾਈ।
ਤਿੰਨ ਨੰਬਰ ਵੀਰੇ ਦਾ ਤਕਰੀਬਨ ਇੱਕ ਹਫ਼ਤੇ ਦੀ ਕੱਚੀ ਆ, ਦੂਜਾ ਸੂਆ ਸੂੰਦੀ ਆ, ਦੁੱਧ ਪਿਆ ਜੂ ਵੀਹ ਕਿਲੋ ਦੇ ਬਾਹਰ ਇਹ ਵੀ।
ਹੂੰ, ਇਹਦਾ ਵੀ ਜਾਇਜ਼ ਜਿਹਾ ਮੁੱਲ ਬਾਈ,
ਜਾਇਜ਼ ਮੁੱਲ ਮੁੱਲ ਕਰਾਉਣਾ ਪਝੱਤਰ ਜਿੰਨਾ ਮਰਜ਼ੀ ਕਰਾ ਲਓ, ਆਪਾਂ ਸਤਾਹਠ ਹਜ਼ਾਰ ਰੁਪਏ ਦੇ ਦੇਣੀ ਆ।
ਕੱਢੀਏ ਬਾਹਰ।
ਸੀਲ ਸਾਊ ਇਹ ਵੀ ਬਹੁਤ ਆ।
ਸੀਲ ਸਾਊ ਬਾਈ ਕਹਿੰਦਾ ਇਹ ਵੀ ਬਹੁਤ ਆ, ਬਾਕੀ ਉਹ ਤੁਸੀਂ ਵੇਖ ਹੀ ਰਹੇ ਆ। ਮੁੱਲ ਪਝੱਤਰ ਹਜ਼ਾਰ, ਸਤਾਹਠ ਹਜ਼ਾਰ ਦੀ ਦੇ ਦੇਣੀ ਆ। ਲੈਣ ਦੇਣ ਵਾਲੀਆਂ ਡਿਮਾਂਡਾਂ ਹੀ ਆ, ਅਗਲਾ ਆਵੇ ਤੇ ਆਉਂਦਾ ਹੀ ਲੈ ਜੇ, ਬਿਲਕੁਲ ਜਾਇਜ਼ ਮੁੱਲ। ਆਸੇ ਪਾਸੇ ਚਾਰ ਪੰਜ ਪਿੰਡ ਪਹਿਲਾਂ ਤੁਰ ਫਿਰ ਕੇ ਗੇੜਾ ਦੇ ਆਵੇ ਤੇ ਮੁੱਲ ਦਾ ਤੁਹਾਨੂੰ ਆਪ ਹੀ ਪਤਾ ਲੱਗ ਜਾਣਾ, ਤੇ ਆਉਂਦਿਆਂ ਸਾਰ ਹੀ ਸੌਦਾ ਹੋ ਜਾਊਗਾ। ਜਦੋਂ ਪੰਜ ਸੱਤ ਪਿੰਡ ਗੇੜੇ ਦਿੱਤੇ ਹੋਏ, ਲੱਖ ਤੋਂ ਘੱਟ ਵੱਡੀ ਵਹਿੜ ਦਾ ਕੋਈ ਵੀ ਮੁੱਲ ਨਹੀਂ ਕਰਦਾ। ਸਤਾਹਠ ਹਜ਼ਾਰ ਦੀ ਦੇ ਦੇਣੀ ਆ, ਵੀਹ ਕਿਲੋ ਇਹ ਵੀ ਦੁੱਧ ਪਿਆ ਜੂ, ਹਫਤੇ ਦੀ ਕੱਚੀ।
ਅੱਛੀ ਕੋਠੇ ਜਿੱਡੀ ਕੋਠੇ ਜਿੱਡੀ ਵੱਛੀ ਆ।
ਹਾਂ, ਬਾਕੀ ਨਵਾਂ ਹਾਣ, ਵਜਨ ਮੁਜਨ ਬਹੁਤ ਹੈ, ਖੁੱਲੇ ਡੁੱਲੇ ਅੰਗਾਂ ਪੈਰਾਂ ਦੀ ਆ, ਥਣ ਵੀ ਪੂਰੇ ਚੰਗੇ ਆ, ਗੈਪ ਚ ਨਿਖੜਵੇਂ ਕੱਲੇ ਕੱਲੇ ਲੱਗੇ। ਦੋਸਤੋ ਇੱਥੇ ਖਾਲੀ ਜੀ ਆ, ਤਾਂ ਕਰਕੇ ਪਸ਼ੂ ਥੋੜਾ ਜਿਹਾ ਡਰਦਾ ਜਿਹਾ, ਟੋਆ ਪੈਂਦਾ ਕਰਕੇ। ਹਾਂ ਵੀ ਉਹੀ ਗੱਲ ਹੋਈ ਨਾ, ਪਸ਼ੂ ਤਾਂ ਡਰਦਾ ਹੀ ਤਿਲਕ ਗਿਆ। ਥਣ ਸੋਹਣੇ ਆ, ਗੈਪ ਚ ਲੱਗੇ ਹੋਏ ਆ, ਕੋਈ ਫੂਟ ਛਾਂਗ ਨਹੀਂ, ਸੀਲ ਸਾਊ ਫੁੱਲ।
ਉਹ ਸੀਲ ਤੇ ਜਿੱਧਰ ਦੀ ਮਰਜ਼ੀ ਬਹਿ ਜਾਓ, ਸੀਲ ਸਾਊ ਬਹੁਤ ਸੋਹਣੀ।
ਸਤਾਹਠ ਹਜ਼ਾਰ ਦੀ ਦੇ ਦੇਣੀ, ਫੁੱਲ ਜਾਨ ਵਾਲੀ ਵਹਿੜ ਆ। ਅੱਜ ਦੀ ਵੀਡੀਓ ਦੇ ਵਿੱਚ ਇਹ ਤਿੰਨ ਪਸ਼ੂ ਤਿੰਨੇ ਬਿਲਕੁਲ ਸਸਤੇ ਮੁੱਲ ਦੇ। ਜੇ ਕੋਈ ਤਾਜ਼ੀਆਂ ਸੂਈਆਂ ਵਹਿੜਾਂ ਲੈਣ ਦਾ ਚਾਹਵਾਨ, ਇੱਕ ਨੰਬਰ ਵੀ ਤਾਜ਼ੀ ਸੂਈ ਆ, ਦੋ ਨੰਬਰ ਵੀ ਤਾਜ਼ੀ ਸੂਈ ਆ, ਤੇ ਖਾਸ ਗੱਲ ਆ ਕਿ ਦੋਵਾਂ ਦੇ ਮਗਰ ਵੱਛੀਆਂ। ਬਾਕੀ ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ। ਬਿਲਕੁਲ ਛੋਟੇ ਭਾਅ ਦੀਆਂ ਤਿੰਨ ਵਹਿੜਾਂ, ਜਿਹਦੇ ਜਿਹੜੀ ਵੀ ਪਸੰਦ ਆਉਂਦੀ ਹੈ, ਫੋਨ ਨੰਬਰ ਸਕਰੀਨ ਤੇ ਆ। ਪਿੰਡ ਚੰਦ ਪੁਰਾਣਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਸਤਿ ਸ਼੍ਰੀ ਅਕਾਲ।